ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਸਤਾਰ੍ਹਵੀਂ ਅਸ਼ਟਪਦੀ ਦੇ ਆਪਾਂ ਦੂਜੇ ਪਦ ਦੀ ਵਿਚਾਰ ਕਰਨੀ ਹੈ। ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਮੂਲ ਪਛਾਨਿਆ। ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਏ ਬਸਾਨਾ, ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ। ਬਸਤ ਮਾਹੇ ਲੇ ਬਸਤ ਗੜਾਈ, ਤਾਂ ਕਉ ਭਿੰਨ ਨ ਕਹਿਣਾ ਜਾਈ। ਬੂਝੈ ਬੂਝਣ ਹਾਰ ਬਿਬੇਕ, ਨਾਰਾਇਣ ਮਿਲੇ ਨਾਨਕ ਏਕ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਉਹ ਅਕਾਲ ਪੁਰਖ ਵਾਹਿਗੁਰੂ ਸਤ ਸਰੂਪ ਹਿਰਦੈ ਜਿਨ ਮਾਨਿਆ। ਕਹਿੰਦੇ ਭਾਈ ਜਿਨ੍ਹਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਜੋ ਸੱਚ ਸਰੂਪ ਪਰਮਾਤਮਾ ਹੈ, ਹਿਰਦੇ ਵਿੱਚ ਮੰਨ ਲਿਆ ਵੀ ਪਰਮਾਤਮਾ ਹੈ। ਪਹਿਲੀ ਗੱਲ ਤਾਂ ਪਿਆਰਿਓ, ਇਸ ਗੱਲ ਉੱਤੇ ਵਿਸ਼ਵਾਸ ਹੀ ਨਹੀਂ ਆਉਂਦਾ ਸਾਨੂੰ ਵੀ ਪਰਮਾਤਮਾ ਹੈ। ਨਾ ਮੰਨਦੇ ਨਹੀਂ, ਮਨ ਹੀ ਨਹੀਂ ਮੰਨਦਾ ਅੰਦਰੋਂ, ਪਰਮਾਤਮਾ ਹੈ ਹੀ ਨਹੀਂ। ਮਨ ਕਹੀ ਜਾਂਦਾ ਅੰਦਰ ਪਰਮਾਤਮਾ ਹੈ ਹੀ ਨਹੀਂ। ਛਲ, ਕਪਟ, ਠੱਗੀਆਂ, ਚੋਰੀਆਂ, ਬੇਈਮਾਨੀਆਂ ਉਦੋਂ ਛੁੱਟ ਜਾਣਗੀਆਂ ਜਿੱਦੇ ਮਨ ਨੇ ਇਹ ਮੰਨ ਲਿਆ ਵੀ ਪਰਮਾਤਮਾ ਹੈ। ਗੁਰੂ ਜੀ ਕਹਿੰਦੇ ਜਿਹਨੇ ਮੰਨ ਲਿਆ ਵੀ ਭਾਈ ਪਰਮਾਤਮਾ ਹੈ ਹਿਰਦੈ ਹਿਰਦੇ ਵਿੱਚ, ਫਿਰ ਉਹ ਮਨੁੱਖ ਦੀ ਜ਼ਿੰਦਗੀ ਵਿੱਚੋਂ ਮਾੜੇ ਕੰਮ ਖਤਮ ਹੋ ਜਾਂਦੇ ਹੈ। ਮਾੜੀ ਸੋਚਣੀ, ਮਾੜੀ ਬਿਰਤੀ ਅੰਦਰ ਦੀ ਖਤਮ, ਕਿਉਂਕਿ ਹਿਰਦੇ ਵਿੱਚ ਪ੍ਰਮਾਤਮਾ ਨੂੰ ਮੰਨ ਲਿਆ ਵੀ ਪ੍ਰਮਾਤਮਾ ਤੂੰ ਸਭ ਥਾਂ ਦੇ ਉੱਤੇ ਹੈ। ਨਾ ਚਿੱਤ ਵਿੱਚ ਬੁਰਾ ਹੁੰਦਾ ਹੈ, ਨਾ ਫਿਰ ਉਸ ਮਨੁੱਖ ਤੋਂ ਬਾਹਰ ਬੁਰਾ ਹੁੰਦਾ ਹੈ ਜੀ। ਨਾ ਕਰਨ ਕਰਾਵਣ ਤਿਨ ਮੂਲ ਪਛਾਨਿਆ। ਜਿਹਨੇ ਹਿਰਦੇ ਵਿੱਚ ਪ੍ਰਮਾਤਮਾ ਨੂੰ ਮੰਨ ਲਿਆ, ਫਿਰ ਉਹ ਉਸ ਕਰਨ ਕਾਰਨ ਪ੍ਰਮਾਤਮਾ ਦੇ ਮੂਲ ਨੂੰ ਪਛਾਣ ਲੈਂਦੇ ਆ ਜੀ। ਤੇ ਸਾਡਾ ਮਨ ਕੀ ਹੈ ਜੀ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਸਦਾ ਸਦਾ ਰੰਗ ਮਾਣ। ਕਹਿੰਦੇ ਪਰਮਾਤਮਾ ਤੇਰੇ ਨਾਲ ਹੈ, ਮਨਾ ਤੂੰ ਆਪਣੇ ਮੂਲ ਦੀ ਪਛਾਣ ਕਿਉਂ ਨਹੀਂ ਕਰਦਾ, ਕਿਉਂ ਨਹੀਂ ਜਾਣਦਾ? ਤੂੰ ਆਪਣੇ ਆਪ ਦੀ ਪਛਾਣ ਕਰ ਲੈਣੀ ਪਰਮਾਤਮਾ ਦੀ ਪਛਾਣ ਹੈ ਜੀ। ਦੁਬਾਰੇ ਫੇਰ ਸੁਣ ਲਿਓ ਪੰਕਤੀ, ਮਨ ਤੂੰ ਜੋਤ ਸਰੂਪ ਹੈ। ਆ ਸਰੀਰ ਦੇ ਵਿੱਚ ਖੂਨ ਚੱਲਦਾ ਹੈ, ਹੱਡੀਆਂ ਦਾ ਢਾਂਚਾ ਸਰੀਰ, ਦਿਲ ਧੜਕ ਰਿਹਾ ਗਾ, ਗੁਰਦੇ ਚੱਲ ਰਹੇ ਹੈ, ਫੇਫੜੇ ਹਵਾ ਲੈ ਰਹੇ ਹੈ, ਛੱਡ ਰਹੇ ਹੈ, ਲੈ ਰਹੇ ਹੈ, ਛੱਡ ਰਹੇ ਹੈ। ਇਹ ਤਾਂ ਬਾਹਰੀ ਇਹਦਾ ਰੂਪ ਹੈ ਸਰੀਰ ਦਾ, ਪਰ ਮਨ ਅਸਲ ਵਿੱਚ ਸਰੀਰ ਨਹੀਂ ਹੈ। ਮਨ ਜੋਤ ਹੈ ਪ੍ਰਮਾਤਮਾ ਦੀ। ਆਤਮਾ, ਜਿਹਨੂੰ ਆਪਾਂ ਆਤਮਾ ਵੀ ਕਹਿ ਦਿੰਦੇ ਹਾਂ ਜੀ। ਜਿਵੇਂ ਸੂਰਜ, ਸੂਰਜ ਦੀ ਕਿਰਨ ਤੇ ਕਿਰਨ ਦੀ ਰੌਸ਼ਨੀ ਆਈ ਹੈ ਬਸ ਜੀ। ਜਿਵੇਂ ਸੂਰਜ, ਸੂਰਜ ਦੀ ਕਿਰਨ ਜੋਤ, ਜਿਵੇਂ ਸੂਰਜ ਦੀ ਕਿਰਨ ਆ ਨਾ, ਤੇ ਕਿਰਨ ਦੀ ਰੌਸ਼ਨੀ ਹੈ। ਕਿਰਨ ਦਾ ਤਾਂ ਪਤਾ ਲੱਗ ਰਿਹਾ ਰੌਸ਼ਨੀ ਹੈ। ਜੇ ਰੌਸ਼ਨੀ ਕਿਰਨ ਵਿੱਚੋਂ ਖਤਮ ਹੋ ਜੇ, ਕਿਰਨ ਦਾ ਕੀ ਸਥੂਲ ਰਹਿ ਗਿਆ ਜੀ? ਨਾ। ਬਸ ਐਵੇਂ ਜਿਵੇਂ ਗੁਰੂ ਜੀ ਕਹਿੰਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣੇ ਮੂਲ ਦੀ ਪਛਾਣ ਕਰ ਮਨਾ।
ਤੂੰ ਕੌਣ ਹੈ, ਤੂੰ ਕਿੱਥੋਂ ਆਇਆ ਗਾ, ਆਪਦੀ ਜ਼ਿੰਦਗੀ ਦਾ ਨਿਸ਼ਾਨਾ ਤੂੰ ਪਛਾਣ ਕਰ ਮਨਾ। ਸੋ ਗੁਰੂ ਜੀ ਕਹਿੰਦੇ ਕਰਨ ਕਰਾਵਣ ਤਿੰਨ ਮੂਲ ਪਛਾਨਿਆ। ਉਹਨਾਂ ਨੇ ਭਾਈ ਮੂਲ ਦੀ ਪਛਾਣ ਕਰ ਲਈ, ਫਿਰ ਮੂਲ ਪਛਾਣ ਲਿਆ। ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਜਿਹਦੇ ਹਿਰਦੇ ਵਿੱਚ ਪਰਮਾਤਮਾ ਦੇ ਪ੍ਰਤੀ ਭਰੋਸਾ ਆ ਗਿਆ ਜੀ, ਜੋ ਪਰਮਾਤਮਾ ਕਰਦਾ ਠੀਕ ਹੈ, ਬਸ ਭਰੋਸਾ ਆ ਗਿਆ, ਟੇਕ ਆ ਗਈ। ਸਾਨੂੰ ਤਾਂ ਭਰੋਸਾ ਹੀ ਕੋਈ ਨਹੀਂ ਪਿਆਰਿਓ। ਇੱਕ ਪਾਸੇ ਗੁਰੂ ਕੋਲੇ ਅਰਦਾਸ ਕਰੀ ਜਾਂਦਾ ਹੈ, ਇੱਕ ਮਨ ਅੰਦਰ ਹੀ ਰੌਲਾ ਪਾਈ ਜਾਂਦਾ, ਕਹਿੰਦਾ ਪਤਾ ਨਹੀਂ ਪੂਰੀ ਹੋਊ ਕਿ ਨਾ ਹੋਊ। ਸਾਡਾ ਤਾਂ ਇੰਨਾ ਕੁ ਭਰੋਸਾ ਨਾ, ਇੱਕ ਪਾਸੇ ਅਰਦਾਸ ਵੀ ਹੋ ਰਹੀ ਹੈ, ਇੱਕ ਪਾਸੇ ਮਨ ਕਹੀ ਜਾਂਦਾ ਹੁੰਦਾ ਹੈ ਪਤਾ ਨਹੀਂ ਮਿਲੂ ਕਿ ਨਾ ਮਿਲੂ। ਇਹ ਮਨ ਦੀ ਹਾਲਤ ਹੈ ਪਿਆਰੋ ਸਾਡੀ। ਗੁਰੂ ਕਹਿੰਦਾ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਪ੍ਰਤੀ ਵਿਸ਼ਵਾਸ ਆ ਗਿਆ, ਭਰੋਸਾ ਆ ਗਿਆ, ਟੇਕ ਆ ਗਈ, ਕਿਉਂਕਿ ਭਰੋਸਾ ਕਰਨਾ ਦੇ ਨਾਲ ਹੀ ਮਨੁੱਖ ਠੀਕ ਹੁੰਦਾ ਹੈ ਪਿਆਰੋ। ਚੇਤੇ ਰੱਖਿਓ, ਡਾਕਟਰ ਦੀ ਦਵਾਈ ਉੱਤੇ ਭਰੋਸਾ ਨਾ ਹੋਵੇ, ਜੇ ਵਿਸ਼ਵਾਸ ਨਾ ਹੋਵੇ ਇਹ ਦਵਾਈ ਮੈਨੂੰ ਠੀਕ ਕਰ ਦੂਗੀ, ਤਾਂ ਡਾਕਟਰੀ ਲਾਈਨ ਇਹ ਕਹਿੰਦੀ ਹੈ ਕਿ ਡਾਕਟਰ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਹੈ। ਉਹ ਕਹਿੰਦਾ ਬਈ ਤੈਨੂੰ ਕੋਈ ਦਵਾਈ ਨਹੀਂ ਲੱਗਦੀ, ਤੂੰ ਤਾਂ ਭਰੋਸਾ ਹੀ ਨਹੀਂ ਕਰਦਾ ਗਾ। ਜੇ ਡਾਕਟਰ ਨੂੰ ਆਪਾਂ ਇਹ ਕਹਿ ਦਈਏ ਨਾ, ਡਾਕਟਰ ਸਾਹਿਬ ਇਹ ਦਵਾਈ ਮੈਨੂੰ ਠੀਕ ਕਰ ਦੂਗੀ, ਉਹ ਕਹਿੰਦਾ ਨਹੀਂ ਭਾਈ ਤੂੰ ਭਰੋਸਾ ਤਾਂ ਰੱਖ ਕੇ ਦਵਾਈ ਖਾ ਆਪਦੀ, ਠੀਕ ਤੈਨੂੰ ਕਰ ਦੇਣਾ ਗਾ। ਭਰੋਸਾ ਤਾਂ ਰੱਖ, ਭਰੋਸਾ ਹੀ ਨਹੀਂ ਜੀ। ਡਾਕਟਰ ਦੀ ਦਵਾਈ ਉੱਤੇ ਭਰੋਸਾ ਨਾ ਨਾ ਹੋਵੇ, ਜਿੰਨੀਆਂ ਮਰਜ਼ੀ ਗੋਲੀਆਂ ਲੈ ਲਿਓ, ਜਿੰਨੀ ਮਰਜ਼ੀ ਪੀਣ ਵਾਲੀ ਦਵਾਈ ਲੈ ਲਿਓ, ਠੀਕ ਨਾ ਹੋਵੇ, ਗਰੰਟੀ ਹੈ ਜੀ। ਫਿਰ ਇੱਥੋਂ ਪਤਾ ਲੱਗਦਾ ਹੈ ਕਿ ਅਸਲ ਵਿੱਚ ਸਰੀਰ ਨੂੰ ਦਵਾਈ ਨਹੀਂ ਠੀਕ ਕਰਦੀ, ਦਵਾਈ ਭਰੋਸਾ ਠੀਕ ਕਰਦਾ ਹੈ। ਦਵਾਈ ਨਾਲ ਰਲ ਜਾਂਦੀ ਹੈ, ਭਰੋਸਾ ਠੀਕ ਕਰਦਾ ਅਸਲ ਵਿੱਚ। ਤੇ ਭਰੋਸਾ ਨਾ ਹੋਵੇ ਨਹੀਂ ਦਵਾਈ ਕੰਮ ਕਰਦੀ ਪਿਆਰਿਓ। ਮੈਂ ਤੁਹਾਨੂੰ ਇੱਕ ਵਰਤੀ ਹੋਈ ਘਟਨਾ ਨਾਲ ਦੱਸ ਦਿਆਂ। ਇੱਕ ਜੰਮੂ ਕਸ਼ਮੀਰ ਦੇ ਵਿੱਚ ਸਥਾਨ ਸੀ ਜੀ, ਉੱਥੇ ਸੰਤ ਸਿੰਘ ਜੀ ਮਸਕੀਨ ਕਥਾ ਕਰਨ ਵਾਸਤੇ ਗਏ। ਤਿੰਨ ਦਿਨਾਂ ਦਾ ਪ੍ਰੋਗਰਾਮ ਸੀਗਾ। ਜਿਹੜਾ ਸਮਾਗਮ ਸੀ ਨਾ, ਗੁਰਮਤਿ ਸਮਾਗਮ, ਉਹ ਤਿੰਨ ਦਿਨਾਂ ਦਾ ਸੀਗਾ। ਧਿਆਨ ਨਾਲ ਸੁਣਿਓ ਸਾਰੀ ਗੱਲ ਇਹ।
ਤੇ ਉਸ ਸਮਾਗਮ ਦੇ ਵਿੱਚ ਕੀ ਹੋਇਆ, ਸਿਹਤ ਵਿਗੜ ਗਈ ਸੰਤ ਸਿੰਘ ਜੀ ਮਸਕੀਨ ਦੀ। ਪਹਿਲੇ ਦਿਨ ਹੀ ਸਿਹਤ ਵਿਗੜ ਗਈ। ਕੀ ਹੋਇਆ ਵੀ ਦੰਦ ਜਿਹੜੀ ਜਾੜ ਸੀ ਨਾ, ਉਹ ਇੰਨਾ ਦਰਦ ਕਰਨ ਲੱਗ ਗਈ, ਰੇਸ਼ਾ ਬਣ ਗਿਆ ਵੀ ਬੋਲਣੋਂ ਵੀ ਸਮਰੱਥ ਹੋ ਗਏ, ਬੋਲਿਆ ਵੀ ਨਾ ਜਾਵੇ। ਡਾਕਟਰ ਕੋਲੇ ਗਏ, ਸ਼ਾਮ ਦਾ ਸਤਸੰਗ ਸੀਗਾ ਜੀ। ਡਾਕਟਰ ਕੋਲੇ ਗਏ, ਡਾਕਟਰ ਕਹਿੰਦਾ ਜੀ ਤੁਹਾਨੂੰ ਆਰਾਮ ਕਰਨਾ ਪਊਗਾ, ਆਹ ਦਵਾਈ ਖਾਓ, ਰੇਸ਼ਾ ਬਹੁਤ ਜ਼ਿਆਦਾ ਬਣ ਗਿਆ। ਉਹਨਾਂ ਨੇ ਵੀ ਚਲੋ ਸਮਾਗਮ ਮਸਾਂ ਲਿਖੇ ਹੁੰਦੇ ਆ ਜੀ, ਤੁਹਾਨੂੰ ਪਤਾ ਹੈ ਮਸਾਂ ਸਮਾਗਮ ਮਿਲਦੇ ਆ। ਕਹਿੰਦੇ ਵੀ ਸਮਾਗਮ ਦੇ ਵਿੱਚ ਗਏ, ਜਦੋਂ ਜਦੋਂ ਗਏ ਤੇ ਹੁਣ ਬੋਲਿਆ ਨਾ ਜਾਵੇ। ਸੰਤ ਸਿੰਘ ਜੀ ਮਸਕੀਨ ਜੀ ਕਹਿੰਦੇ ਵੀ ਮੈਂ ਪੰਦਰਾਂ ਕੁ ਮਿੰਟ ਵੀਹ ਮਿੰਟ ਮਸਾਂ ਲਾਏ, ਔਖੇ ਸੌਖੇ ਨੇ, ਕਿਉਂਕਿ ਜਿਹੜਾ ਜਾੜ ਦਾ ਦਰਦ ਹੁੰਦਾ ਇਹ ਬਹੁਤ ਭੈੜਾ ਮੰਨਿਆ ਜਾਂਦਾ ਹੈ। ਜਾੜ ਦਾ ਦਰਦ, ਨਹੁੰ ਦਾ ਦਰਦ, ਦਰਦ ਕੋਈ ਵੀ ਮਾੜਾ ਹੀ ਹੈ ਵੈਸੇ ਤਾਂ, ਸਰੀਰ ਤੇ ਕੋਈ ਵੀ ਭਲਾਂਦੀ ਹੈ, ਪਰ ਜਾੜ ਦਾ ਦਰਦ ਤੇ ਨਹੁੰ ਦਾ ਦਰਦ ਬਹੁਤ ਭੈੜਾ ਹੁੰਦਾ ਹੈ। ਕਹਿੰਦੇ ਵੀ ਉਹ ਡਾਕਟਰ ਨੇ ਤਾਂ ਕਿਹਾ ਸੀ ਵੀ ਤੁਸੀਂ ਆਰਾਮ ਕਰਿਓ, ਤੇ ਮੈਂ ਕਹਿੰਦੇ ਵੀ ਪੰਦਰਾਂ ਮਿੰਟ ਔਖੇ ਸੌਖੇ ਜਿਹੇ ਨੇ ਲਾਏ, ਤੇ ਮੈਂ ਤਾਂ ਕਹਿੰਦੇ ਵੀ ਸੰਗਤ ਨੂੰ ਦੱਸਤਾ, ਜਿਵੇਂ ਆਪਾਂ ਹੁਣ ਬੈਠੇ ਆਂ ਵੀ ਜਦੋਂ ਕੋਈ ਸਰੀਰ ਦੇ ਵਿੱਚ ਨੁਕਸ ਪੈ ਜਾ ਆਪਾਂ ਦੱਸ ਦਈਏ। ਕਹਿੰਦੇ ਵੀ ਮੈਂ ਤਾਂ ਸੰਗਤ ਵਿੱਚ ਬੋਲ ਬੈਠਾ ਵੀ ਭਾਈ ਸੰਗਤੇ ਵੀ ਮੇਰਾ ਤਾਂ ਸਰੀਰ ਢਿੱਲਾ ਅੱਜ, ਜਾੜ ਦਰਦ ਕਰਦੀ ਬਹੁਤ ਜ਼ਿਆਦੇ, ਤੇ ਮੈਂ ਤਾਂ ਹੁਣ ਬੋਲ ਨਹੀਂ ਸਕਦਾ ਗਾ। ਕਹਿੰਦੇ ਵੀ ਜਦੋਂ ਇਹ ਗੱਲ ਦੱਸੀ, ਉਹਦੇ ਵਿੱਚ ਬੈਠਾ ਸੀ ਇੱਕ ਮੁਸਲਮਾਨ ਪਰਿਵਾਰ ਦਾ ਕੋਈ ਪਿਆਰਾ। ਉਹ ਕਹਿੰਦੇ ਵੀ ਜਦੋਂ ਸਮਾਪਤੀ ਕੀਤੀ ਤੇ ਮਹਾਂਪੁਰਸ਼ਾਂ ਕੋਲੇ ਆ ਗਿਆ ਜੀ ਚੱਲ ਕੇ। ਕਹਿੰਦਾ ਜੀ ਮਸਕੀਨ ਜੀ ਬੇਨਤੀ ਹੈ ਬਾਬਾ ਜੀ, ਆਪਾਂ ਤੁਹਾਡੀ ਜਾੜ ਦਾ ਦਰਦ ਪੰਜ ਮਿੰਟਾਂ 'ਚ ਹੀ ਬੰਦ ਕਰ ਦਿੰਦੇ ਆ, ਆਪਾਂ ਬਾਹਲਾ ਟਾਈਮ ਨਹੀਂ ਲਾਉਂਦੇ, ਪੰਜ ਮਿੰਟ ਹੀ ਲਾਵਾਂਗੇ ਬਸ, ਆਪਾਂ ਪੰਜ ਮਿੰਟਾਂ 'ਚ ਤੁਹਾਡਾ ਜਾੜ ਦਾ ਦਰਦ ਬੰਦ ਕਰ ਦਿਆਂਗੇ। ਜਦੋਂ ਇਹ ਗੱਲ ਆਖੀ ਨਾ, ਮਸਕੀਨ ਜੀ ਕਹਿੰਦੇ ਠੀਕ ਹੈ ਭਾਈ। ਹੁਣ ਗੁਰਦੁਆਰਾ ਸਾਹਿਬ ਦੇ ਥੱਲੇ ਉੱਪਰ ਬਿਲਡਿੰਗ ਬਣੀ ਹੋਈ ਹੈ ਤੇ ਗੁਰਦੁਆਰਾ ਸਾਹਿਬ ਦੇ ਥੱਲੇ ਦੁਕਾਨਾਂ, ਉਹਦੀ ਦੁਕਾਨ ਸੀ ਜੀ। ਉਹ ਕਹਿੰਦੇ ਵੀ ਭਾਈ ਗੁਰਸਿੱਖਾ ਬੇਨਤੀ ਹੈ ਵੀ ਆਪਾਂ ਚੱਲ ਤੇਰੀ ਦੁਕਾਨ ਵਿੱਚ ਹੀ ਚੱਲਦੇ ਆਂ, ਤੇ ਨਾਲੇ ਤਾਂ ਤੇਰੀ ਦੁਕਾਨ ਵੇਖ ਆਵਾਂਗੇ ਤੇ ਨਾਲੇ ਇੱਥੇ ਗੁਰਦੁਆਰਾ ਸਾਹਿਬ 'ਚ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਕਹਿੰਦਾ ਵੀ ਮੰਤਰ ਮਾਰ ਕੇ ਨਾ ਮੈਂ ਤੁਹਾਡੀ ਜਾੜ ਦਾ ਦਰਦ ਬੰਦ ਕਰ ਦੂੰਗਾ। ਜਦੋਂ ਕਹਿੰਦੇ ਵੀ ਮੈਨੂੰ ਥੱਲੇ ਉਹ ਥੱਲੇ ਲੈ ਗਿਆ, ਉਹ ਥੱਲੇ ਲੈ ਗਿਆ ਸੀ। ਕਹਿੰਦੇ ਵੀ ਉਹਨੇ ਆਪਦੇ ਜੀ ਮੰਤਰ ਮਾਰਿਆ, ਉਹਨੇ ਜਿਹੜਾ ਮਾਰਦਾ ਸੀਗਾ ਮੰਤਰ ਜਦੋਂ ਮਾਰਿਆ, ਕਹਿੰਦੇ ਉਹ ਕੰਮ ਨਾ ਕਰੇ।
ਮਸਕੀਨ ਜੀ ਨੂੰ ਮੰਤਰ ਮਾਰ ਕੇ ਕਹਿੰਦਾ ਜੀ ਹੁਣ ਤੁਹਾਡਾ ਜਾੜ ਦਾ ਦਰਦ ਬੰਦ ਹੋ ਗਿਆ ਹੋਊਗਾ। ਕਹਿੰਦਾ ਨਾ ਬਈ, ਮੇਰਾ ਤਾਂ ਉਦੋਂ ਵੱਧ ਗਿਆ ਹੋਰ। ਕਹਿੰਦੇ ਉਹਨੇ ਫਿਰ ਦੂਜੀ ਵਾਰ ਆਪਦਾ ਉਵੇਂ ਦਸ ਪੰਦਰਾਂ ਮਿੰਟ ਲਾਏ। ਕਹਿੰਦੇ ਵੀ ਉਹ ਕਹਿੰਦਾ ਵੀ ਹੁਣ ਤਾਂ ਬੰਦ ਹੋਣਾ ਚਾਹੀਦਾ ਜੀ। ਕਹਿੰਦਾ ਨਾ ਵੀ ਇਦੋਂ ਹੀ ਵੱਧ ਗਿਆ। ਤੀਜੀ ਵਾਰ ਉਹਨੇ ਫੇਰ ਕਹਿੰਦੇ ਪੰਦਰਾਂ ਵੀਹ ਮਿੰਟ ਲਾਏ। ਫੇਰ ਪੁੱਛਿਆ, ਕਹਿੰਦੇ ਵੀ ਮਸਕੀਨ ਜੀ ਤੁਹਾਡਾ ਹੁਣ ਤਾਂ ਬੰਦ ਹੋ ਗਿਆ ਉਹ ਦਰਦ? ਕਹਿੰਦੇ ਲੇਟਣ ਨੂੰ ਜੀ ਕਰਦਾ, ਇੰਨਾ ਦਰਦ ਹੋਣ ਲੱਗ ਗਿਆ ਵੀ ਲੇਟ ਲਾਂ ਹੁਣ ਮੈਂ। ਕਹਿੰਦਾ ਜੀ ਉਹਨੇ ਫਿਰ ਇੱਕ ਗੱਲ ਆਖੀ, ਆਹ ਪੰਕਤੀ ਆ ਗਈ ਜੀ, ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ ਤਤ ਗਿਆਨ, ਤਤ ਗਿਆਨ ਐਟ ਏ ਟਾਈਮ, ਨਾਲ ਦੀ ਨਾਲ ਹੀ। ਕਹਿੰਦੇ ਵੀ ਤੁਸੀਂ ਮੇਰੇ ਮੰਤਰ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ ਤਾਂ ਤੁਹਾਡਾ ਜਾੜ ਦਾ ਦਰਦ ਬੰਦ ਨਹੀਂ ਹੋ ਰਿਹਾ। ਜਿਹੜੀ ਅਸਲ ਗੱਲ ਫੜਨ ਵਾਲੀ ਹੈ ਕਿ ਕਿਉਂਕਿ ਵਿਸ਼ਵਾਸ ਦੀ ਗੱਲ ਹੈ ਪਿਆਰਿਓ। ਕਈ ਲੋਕ ਮੰਤਰ ਮਾਰ ਕੇ ਕਹਿੰਦੇ ਸੀ ਅਸੀਂ ਐਂ ਕਰਦੇ ਆਂ, ਉਹ ਉੱਥੇ ਮੰਤਰ ਕੰਮ ਕਰਦਾ ਜਿੱਥੇ ਵਿਸ਼ਵਾਸ ਹੈ। ਨਹੀਂ, ਜਿੱਥੇ ਵਿਸ਼ਵਾਸ ਨਹੀਂ ਨਾ, ਉੱਥੇ ਮੰਤਰ ਵੀ ਕੰਮ ਨਹੀਂ ਕਰਦਾ ਪਿਆਰਿਓ ਨਾ। ਮਸਕੀਨ ਜੀ ਨੇ ਫਿਰ ਉਹ ਉਸ ਨੂੰ ਗੱਲ ਆਖੀ ਰੱਬ ਦੇ ਪਿਆਰੇ ਨੂੰ, ਕਹਿੰਦਾ ਵੀ ਪਿਆਰਿਆ ਗੱਲ ਇਹ ਹੈ, ਜੇ ਵਿਸ਼ਵਾਸ ਹੀ ਆ ਗਿਆ ਮੈਨੂੰ ਤੇਰੇ ਮੰਤਰ ਉੱਤੇ, ਫੇਰ ਤਾਂ ਕਹਿੰਦੇ ਭਾਈ ਮੈਂ ਰੱਬ ਨੂੰ ਪ੍ਰਗਟ ਕਰ ਲਿਆ। ਗੱਲ ਤਾਂ ਸਾਰੀ ਵਿਸ਼ਵਾਸ ਦੀ ਹੈ, ਵਿਸ਼ਵਾਸ ਹੀ ਨਹੀਂ ਗੁਰੂ ਦੇ ਬਚਨ ਉੱਤੇ ਆਉਂਦਾ। ਗੁਰੂ ਕਹਿੰਦਾ ਇੱਕ ਓੰਕਾਰ ਹੈ, ਮਨ ਕਹਿੰਦਾ ਨਹੀਂ, ਪਰਮਾਤਮਾ ਇੱਕ ਹੈ, ਸਭ ਕਿਤੇ ਰਮਿਆ ਹੋਇਆ ਹੈ। ਗੁਰੂ ਕਹਿੰਦਾ ਨਾ, ਨਿੱਤ ਆਪਾਂ ਨੂੰ ਕਹਿੰਦਾ ਇੱਕ ਓੰਕਾਰ, ਨਾ ਮਹਾਰਾਜ ਕਿੱਥੇ ਹੈਗਾ, ਹੈ ਹੀ ਨਹੀਂ ਗਾ। ਮੰਨਦੇ ਹਾਂ ਅਸੀਂ ਰੱਬ ਨੂੰ ਵੀ ਸਭ ਥਾਂ ਤੇ ਹਾਜ਼ਰ ਨਾਜ਼ਰ ਹੈ, ਸਭ ਥਾਂ ਦੇ ਉੱਤੇ ਪਰਿਪੂਰਨ ਹੈ। ਮਨ ਨੇ ਮੰਨ ਲਿਆ? ਨਹੀਂ ਮੰਨਦਾ ਜੀ ਮਨ। ਮਹਾਰਾਜ ਇਹ ਤਾਂ ਠੱਗੀਆਂ ਚੋਰੀਆਂ ਬੇਈਮਾਨੀਆਂ 'ਚ ਮਸਤ ਹੈ ਮਹਾਰਾਜ। ਬੇਈਮਾਨੀ ਕਰੂ ਬੰਦਾ ਜਿਹਨੇ ਇੱਕ ਓੰਕਾਰ ਮੰਨ ਲਿਆ ਪਰਮਾਤਮਾ? ਕੋਈ ਧੋਖਾ ਉਹ ਬੰਦਾ ਕਰ ਸਕਦਾ ਜ਼ਿੰਦਗੀ ਵਿੱਚ ਜਿਹਨੇ ਇੱਕ ਓੰਕਾਰ ਨੂੰ ਮੰਨ ਲਿਆ? ਨਹੀਂ। ਨਾ ਉਹ ਝੂਠ ਬੋਲ ਸਕੇ ਫਿਰ, ਨਾ ਉਹ ਗਲਤ ਕੰਮ ਕਰ ਸਕੇ, ਨਾ ਕੋਈ ਗਲਤ ਲਿਖਤ ਲਿਖ ਸਕੇ ਉਹ ਬੰਦਾ ਜਿਹਨੇ ਇੱਕ ਓੰਕਾਰ ਨੂੰ ਮੰਨ ਲਿਆ। ਸੋ ਪਿਆਰੋ, ਇਹ ਵਰਤੀ ਹੋਈ ਘਟਨਾ ਮੈਂ ਤੁਹਾਨੂੰ ਜੰਮੂ ਕਸ਼ਮੀਰ ਦੀ ਦੱਸੀ ਹੈ। ਮਸਕੀਨ ਜੀ ਕਹਿੰਦੇ ਵੀ ਉਹਨਾਂ ਨੇ ਫਿਰ ਇੱਕ ਪੰਕਤੀ ਬੋਲੀ, ਉਸ ਨੂੰ ਕਹਿੰਦੇ ਵੀ ਜਾਂ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਐਟ ਏ ਟਾਈਮ ਪ੍ਰਮਾਤਮਾ ਹਾਜ਼ਰ ਨਾਜ਼ਰ ਜੀ।
ਦੁਨਿਆਵੀ ਚੀਜ਼ ਲਿਆਉਣ ਦੇ ਵਿੱਚ ਵੀ ਟਾਈਮ ਲੱਗ ਜੂਗਾ ਹਜੇ, ਵੀ ਪਾਣੀ ਫੜਾਉਣ ਦੇ ਵਿੱਚ ਜਾਂ ਹੋਰ ਚੀਜ਼ ਕੋਈ ਚੀਜ਼ ਮੰਗ ਲਈ ਆਪਾਂ। ਕਰ ਕਹਿੰਦੇ ਪ੍ਰਮਾਤਮਾ ਨੂੰ ਪਾਉਣਾ ਇੰਨਾ ਸੌਖਾ ਹੈ, ਇੰਨਾ ਸੌਖਾ ਹੈ, ਤਤ ਗਿਆਨ ਐਟ ਏ ਟਾਈਮ ਹਾਜ਼ਰ ਨਾਲ, ਨਾਲ ਦੀ ਨਾਲ ਹੀ। ਸਭ ਤੋਂ ਸੌਖਾ ਪ੍ਰਮਾਤਮਾ ਨੂੰ ਪਾਉਣਾ, ਸਭ ਤੋਂ ਔਖਾ ਪ੍ਰਮਾਤਮਾ ਨੂੰ ਪਾਉਣਾ, ਦੋਨੇ ਸ਼ਬਦ ਵਰਤੇ ਜਾ ਸਕਦੇ ਆ ਜੀ। ਗੱਲ ਤਾਂ ਵਿਸ਼ਵਾਸ ਦੀ ਆ ਨਾ, ਵਿਸ਼ਵਾਸ ਆ ਗਿਆ ਪ੍ਰਮਾਤਮਾ ਪ੍ਰਗਟ ਹੈ। ਨਹੀਂ ਵਿਸ਼ਵਾਸ ਪਿਆਰਿਓ, ਦੁਨੀਆ ਪੜ੍ਹਦੀ ਹੈ, ਬੜੇ ਬੜੇ ਧਰਮ ਗ੍ਰੰਥਾਂ ਨੂੰ ਪੜ੍ਹਦੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ, ਕੋਈ ਭਰੋਸਾ ਨਹੀਂ ਗੁਰੂ ਦੇ ਬਚਨ ਉੱਤੇ, ਸੁੱਕੇ ਪਏ ਆ ਮਨ ਪ੍ਰਮਾਤਮਾ ਤੋਂ ਬਿਨਾਂ, ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਸੁੱਕੇ ਪਏ ਆ। ਕਿਉਂਕਿ ਜੀਵਨ ਦੱਸਦਾ ਨਾ, ਸੁੱਕਿਆਂ ਦਾ ਪਤਾ ਕਿੱਥੋਂ ਲੱਗਦਾ? ਜੀਵਨ ਦੱਸਦਾ ਹੈ। ਜਿਹੜਾ ਦੁੱਖ ਮਨਮੁਖ ਬੰਦੇ ਦੇ ਜੀਵਨ ਵਿੱਚ ਹੈ, ਉਹੀ ਬਾਣੀ ਪੜ੍ਹਦਾ, ਜਿਹੜਾ ਕਹਿੰਦਾ ਮੇਰੇ ਤਾਂ ਆਪ, ਮੈਂ ਤਾਂ ਆਪ ਦੁਖੀ ਹੈ। ਕਿਉਂਕਿ ਕਈ ਬੰਦਿਆਂ ਨੂੰ ਐਂ ਲੱਗਦਾ ਹੁੰਦਾ ਵੀ ਖਣੀ ਬਾਣੀ ਪੜ੍ਹਨ ਦੇ ਨਾਲ ਦੁੱਖ ਖਤਮ ਹੋ ਜਾਂਦੇ ਹੈ। ਦੁੱਖ ਖਤਮ ਨਹੀਂ ਹੁੰਦੇ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਦੁੱਖਾਂ ਤੋਂ ਸੁਰਤ ਉੱਪਰ ਉੱਠ ਜਾਂਦੀ ਹੈ, ਅਵਸਥਾ ਹੀ ਮਨ ਦੀ ਐਸੀ ਬਣ ਜਾਂਦੀ ਹੈ ਵੀ ਦੁੱਖ ਆ ਗਿਆ ਕੋਈ ਗੱਲ ਨਹੀਂ, ਪ੍ਰਮਾਤਮਾ। ਸਹਿਣਸ਼ੀਲਤਾ ਅੰਦਰ ਦੀ ਗੁਰੂ ਇੰਨੀ ਬਣਾ ਦਿੰਦਾ ਹੈ ਕਿ ਦੁੱਖ ਦੇ ਵਿੱਚ ਦੁੱਖ ਮਹਿਸੂਸ ਹੀ ਨਹੀਂ ਹੁੰਦਾ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ। ਇਹ ਅਵਸਥਾ ਬਣ ਜਾਂਦੀ ਗੁਰਸਿੱਖਾਂ ਦੀ। ਸੋ ਗੁਰੂ ਜੀ ਕਹਿੰਦੇ, ਜਾਂ ਕਾ ਹਿਰਦੈ ਵਿਸ਼ਵਾਸ ਪ੍ਰਭਾਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਏ ਬਸਾਨਾ, ਡਰ ਤੋਂ ਰਹਿਤ ਹੋ ਜਾਂਦੇ ਰੱਬ ਦੇ ਪਿਆਰੇ ਜੀ। ਭੈ ਤੇ ਨਿਰਭਉ ਹੋਏ ਬਸਾਨਾ, ਡਰ ਤੋਂ ਰਹਿਤ ਹੋ ਜਾਂਦੇ ਹੈ। ਨਿਰਭਉ ਜਪੈ ਸਗਲ ਭਉ ਮਿਟੈ, ਸਾਰੇ ਭਉ ਖਤਮ ਹੋ ਜਾਂਦੇ ਆ ਜੀ। ਨਾ ਕੋਈ ਵਹਿਮ, ਨਾ ਕੋਈ ਭਰਮ, ਨਾ ਕੋਈ ਪਖੰਡਵਾਦ ਜ਼ਿੰਦਗੀ ਵਿੱਚ ਰਹਿ ਨਹੀਂ ਜਾਂਦਾ ਜੀ, ਕਿਉਂਕਿ ਨਿਰਭਉ ਆ ਪ੍ਰਮਾਤਮਾ, ਜਪਦੇ ਉਹਨੂੰ ਹੈ, ਕਿਸੇ ਤੋਂ ਨਹੀਂ ਡਰਦੇ ਰੱਬ ਦੇ ਪਿਆਰੇ। ਜਿਸ ਤੇ ਉਪਜਿਆ ਤਿਸ ਮਾਹੇ ਸਮਾਨਾ, ਜਿਹਦੇ ਵਿੱਚੋਂ ਪੈਦਾ ਹੋਏ ਹੈ, ਕਹਿੰਦੇ ਬਸ ਉਹਦੇ ਵਿੱਚ ਸਮਾ ਜਾਂਦੇ ਆ ਰੱਬ ਦੇ ਪਿਆਰੇ। ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਜਪਦੇ ਨਾਮੀ ਦੇ ਵਿੱਚ ਹੀ ਅਭੇਦ ਹੋ ਜਾਂਦੇ ਆ ਜੀ, ਬਸ ਉਹਦੇ ਵਿੱਚ ਹੀ ਸਮਾ ਜਾਂਦੇ ਆ ਰੱਬ ਦੇ ਪਿਆਰੇ, ਗੁਰੂ ਦੇ ਵਿੱਚ ਹੀ ਸਮਾ ਜਾਂਦੇ। ਗੁਰੂ ਗੁਰੂ ਜਪਦੇ ਆ, ਗੁਰੂ ਦੇ ਵਿੱਚ ਹੀ ਸਮਾ ਜਾਂਦੇ ਆ। ਬਸਤ ਮਾਹੇ ਲੈ ਬਸਤ ਘੜਾਈ, ਤਾਂ ਕਉ ਭਿੰਨ ਨ ਕਹਿਣਾ ਜਾਈ। ਜਿਵੇਂ ਇੱਕ ਵਸਤੂ ਵਿੱਚ ਦੂਜੀ ਵਸਤੂ ਵਸਤੂ ਮਿਲ ਮੇਲ ਦਿੱਤੀ ਜਾਂਦੀ ਨਾ, ਤੇ ਉਹਦੀ ਫਿਰ ਪਛਾਣ ਨਹੀਂ ਨਾ ਆਉਂਦੀ। ਇੱਕ ਵਸਤੂ ਦੇ ਵਿੱਚ ਜਿਵੇਂ ਆਪਾਂ ਲੋਹਾ ਹੈ, ਲੋਹਾ ਲੋਹੇ ਦੇ ਵਿੱਚ ਪਿਘਲਾ ਕੇ ਪਾ ਦਿਓ, ਤੁਸੀਂ ਪਛਾਣ ਨਹੀਂ ਸਕਦੇ। ਸਿਉਣਾ ਹੈ, ਸਿਉਣੇ ਦੇ ਭਲਾਂ ਦੀ ਕਿੰਨੇ ਗਹਿਣੇ ਹੋਣ ਵੱਖਰੋ ਵੱਖਰੇ, ਪਿਘਲਾ ਕੇ ਇਕੱਠੇ ਕਰ ਦਿਓ, ਪਛਾਣ ਹੀ ਨਹੀਂ ਸਕਦਾ ਕੋਈ।
ਆ ਵੇਖਦੇ ਹਾਂ ਆਪਾਂ ਪਲਾਸਟਿਕ ਦੇ ਕਿੰਨੇ ਭਾਂਡੇ ਆਉਂਦੇ ਆ, ਭਾਂਡਿਆਂ ਨੂੰ ਪਲਾਸਟਿਕ ਨੂੰ ਪਿਘਲਾ ਦਿਓ, ਇੱਕ ਹੀ ਰੂਪ ਹੋ ਜੂਗੀ। ਆ ਮਿੱਟੀ ਦੇ ਭਾਂਡੇ ਐ, ਹੈ ਤਾਂ ਮਿੱਟੀ ਤੋਂ ਬਣੇ ਐ, ਸਾਰੇ ਤੋੜ ਕੇ ਬਰੀਕ ਕਰ ਦਿਓ, ਮਿੱਟੀ ਦਾ ਰੂਪ ਹੀ ਹੋ ਜਾਣਗੇ, ਇੱਕ ਹੀ ਰੂਪ ਹੋ ਜਾਣਗੇ। ਬਸ ਗੁਰੂ ਜੀ ਕਹਿੰਦੇ ਇਵੇਂ ਜਿਵੇਂ ਭਾਈ ਅਸੀਂ ਹੈ ਤਾਂ ਪਰਮਾਤਮਾ ਦਾ ਰੂਪ ਹੀ ਹੈ, ਤਾਂ ਕਉ ਭਿੰਨ ਨਾ ਕਹਿਣਾ ਜਾਈ। ਆਪਾਂ ਵੱਖਰਾ ਨਹੀਂ ਕਹਿ ਸਕਦੇ ਵੀ ਜੇ ਆਪਾਂ ਕਹਿ ਦਈਏ ਵੀ ਭਾਈ ਆਹ ਇਹਦੇ 'ਚ ਪ੍ਰਮਾਤਮਾ ਹੈਗਾ, ਇਹਦੇ 'ਚ ਪ੍ਰਮਾਤਮਾ ਹੈ ਨਹੀਂ, ਐਂ ਨਹੀਂ ਆਪਾਂ ਕਹਿ ਸਕਦੇ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਵਿੱਚ ਚਾਨਣ ਉਹ ਪ੍ਰਮਾਤਮਾ ਦਾ ਹੀ ਹੈ। ਅਖੀਰਲੀ ਪੰਕਤੀ ਹੈ ਜੀ, ਬੂਝੈ ਬੂਝਣ ਹਾਰ ਬਿਬੇਕ। ਗੁਰੂ ਜੀ ਕਹਿੰਦੇ ਭਾਈ ਜੇ ਕੋਈ ਇਸ ਵਿਚਾਰ ਨੂੰ ਸਮਝ ਲਵੇ ਤਾਂ ਬੂਝੈ ਬੂਝਣ ਹਾਰ ਵਿਵੇਕ। ਵਿਵੇਕ ਦਾ ਅਰਥ ਹੁੰਦਾ ਜੀ ਬਹੁਤ ਗਿਆਨਵਾਨ। ਗੁਰੂ ਜੀ ਕਹਿੰਦੇ ਜੇ ਕੋਈ ਸਮਝਣ ਵਾਲਾ ਸਮਝਦਾ ਹੋਵੇ ਗੁਰੂ ਦੇ ਇਸ ਗਿਆਨ ਨੂੰ, ਤਾਂ ਨਾਰਾਇਣ ਮਿਲੇ ਨਾਨਕ ਏਕ। ਪਰਮਾਤਮਾ ਨਾਲ ਮਿਲ ਕੇ ਉਹਦਾ ਹੀ ਰੂਪ ਹੋ ਜਾਂਦੇ ਰੱਬ ਦੇ ਪਿਆਰੇ। ਨਾਰਾਇਣ ਮਿਲੇ ਨਾਨਕ ਏਕ, ਇੱਕ ਦਾ ਰੂਪ ਹੀ ਹੋਣਾ ਪਿਆਰਿਓ। ਤੇ ਪਹਿਲੀ ਸਿੱਖਿਆ ਹੀ ਗੁਰੂ ਨਾਨਕ ਦੇ ਘਰ ਦੀ ਇੱਕ ਹੈ, ਬਹੁਤੇ ਨਹੀਂ ਗੇ, ਇੱਕ ਹੀ ਹੈ ਜੀ। ਹਾਂ, ਵੱਖ-ਵੱਖ ਰੂਪਾਂ ਵਿੱਚ ਪ੍ਰਮਾਤਮਾ ਵਰਤਦਾ ਹੈ ਜੀ। ਕੋਈ ਕਿਸੇ ਕਿਸੇ ਢੰਗ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਦਾ ਹੈ, ਕੋਈ ਕਿਸੇ ਢੰਗ ਨਾਲ ਯਾਦ ਕਰਦਾ ਹੈ। ਯਾਦ ਤਾਂ ਕਰੇ ਨਾ, ਗੱਲ ਤਾਂ ਉਹਦੀ ਯਾਦ ਦੀ ਹੈ ਜੀ। ਕੋਈ ਬੋਲੇ ਰਾਮ ਰਾਮ, ਕੋਈ ਗੁਸਾਈ, ਕੋਈ ਗੁਸਾਈ ਕਹਿੰਦਾ ਹੈ, ਕੋਈ ਅੱਲਾ ਕਹਿੰਦਾ ਹੈ, ਕੋਈ ਕੋਈ ਕੁਛ ਬੋਲਦਾ, ਕੋਈ ਕੁਛ ਬੋਲਦਾ ਜੀ। ਕੋਈ ਬੋਲੇ ਤਾਂ ਸਹੀ ਨਾ, ਕੋਈ ਰਾਮ ਰਾਮ ਕਹਿ ਲੇ, ਕੋਈ ਰਾਮ ਰਾਮ ਕਹਿ ਲੇ, ਕੋਈ ਵਾਹਿਗੁਰੂ, ਕੋਈ ਅੱਲਾ ਬੋਲੇ ਤਾਂ ਸਹੀ ਭਾਈ ਕੋਈ। ਸੋ ਇੱਕ ਪਰਮਾਤਮਾ ਨੂੰ ਯਾਦ ਕਰਨਾ, ਉਹਦੀ ਯਾਦ ਵਿੱਚ ਜੁੜਨਾ, ਇਹੀ ਅਸਲ ਵਿੱਚ ਜ਼ਿੰਦਗੀ ਦਾ ਸੱਚ ਹੈ ਪਿਆਰਿਓ। ਜੇ ਜ਼ਿੰਦਗੀ ਦਾ ਆਪਾਂ ਸੱਚ ਸਮਝਦੇ ਆ ਨਾ, ਬਾਬਾ ਕਬੀਰ ਜੀ ਦਾ ਇੱਕ ਬਹੁਤ ਪਿਆਰਾ ਸ਼ਬਦ ਆਉਂਦਾ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਬਾਬਾ ਕਬੀਰ ਜੀ ਕਹਿੰਦੇ ਐਸੇ ਘਰ ਹਮ ਬਹੁਤ ਵਸਾਏ। ਕਹਿੰਦੇ ਮੈਂ ਨਾ ਆਹ ਸਰੀਰ ਪਤਾ ਨਹੀਂ ਕਿੰਨੇ ਵਾਰੀ ਲਿਆ ਜਨਮ, ਐਸੇ ਘਰ ਹਮ ਬਹੁਤ ਵਸਾਏ। ਕਹਿੰਦੇ ਪਤਾ ਨਹੀਂ ਕਿੰਨੇ ਵਾਰੀ ਕਿੰਨੀਆਂ ਮਾਵਾਂ ਦੇ ਪੇਟ ਤੋਂ ਜਨਮ ਲਿਆ ਮੈਂ, ਕਿੰਨੇ ਵਾਰੀ ਮੇਰੇ ਕੋਈ ਪਿਓ ਬਣਿਆਗਾ, ਕਿੰਨੇ ਵਾਰੀ ਮੈਂ ਕਿਸੇ ਦਾ ਪਿਓ ਬਣਿਆ, ਕਿੰਨੇ ਵਾਰੀ ਕਿਸੇ ਦੀ ਮੈਂ ਮਾਂ ਬਣਿਆ, ਕਿਸੇ ਦਾ ਭਰਾ ਬਣਿਆ, ਕਿਸੇ ਦੀ ਭੈਣ ਬਣਿਆ, ਪਤਾ ਹੀ ਨਹੀਂ।
ਕਹਿੰਦੇ ਪਤਾ ਕਦੋਂ ਲੱਗਿਆ ਮੈਨੂੰ? ਜਬ ਹਮ ਰਾਮ ਗਰਭ ਹੋਇਆ ਏ, ਜਦੋਂ ਮੈਂ ਪਰਮਾਤਮਾ ਦੇ ਘਰੇ ਜਨਮ ਲਿਆ, ਰਾਮ ਦੇ ਗਰਭ ਵਿੱਚ ਗਿਆ ਨਾ, ਜਦੋਂ ਮੈਂ ਪਰਮਾਤਮਾ ਦੇ ਘਰੇ ਜਨਮ ਲਿਆ, ਪਤਾ ਉਦੋਂ ਵੀ ਜਦੋਂ ਨਾਮ ਜਪਣ ਲੱਗੇ ਸੁੱਝ ਤਾਂ ਉਦੋਂ ਪਤਾ ਲੱਗੀ। ਕਬੀਰ ਸਾਹਿਬ ਕਹਿੰਦੇ ਮਰ ਮਰ ਜੰਮੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਕਿੰਨੇ ਵਾਰੀ ਜ਼ਮੀਨ ਇਕੱਠੀ ਕੀਤੀ ਮੈਂ, ਕਿੰਨੇ ਵਾਰੀ ਉੱਚੇ ਅਹੁਦਿਆਂ ਤੇ ਰਿਹਾ, ਕਿੰਨੇ ਵਾਰੀ ਮੈਂ ਕਿੰਨੇ ਵਾਰੀ ਜਨਮ ਲੈ ਲੈ ਕੇ ਫੇਰ ਮਰ ਗਿਆ, ਫੇਰ ਜਨਮ ਲੈ ਲਿਆ, ਫੇਰ ਮਰ ਗਿਆ। ਆਹ ਚੱਕਰ ਚੱਲਦਾ ਸੰਸਾਰ ਦੇ ਵਿੱਚ ਪਿਆਰਿਓ, ਜਨਮ ਮਰਨ ਦਾ ਗੇੜ ਹੈ। ਓਨਾ ਚਿਰ ਨਹੀਂ ਮੁੱਕਣਾ ਜਿੰਨਾ ਚਿਰ ਗੁਰੂ ਪਰਮਾਤਮਾ ਦਾ ਨਾਲ ਬੰਦਾ ਮਨੁੱਖ ਭੇਦ ਨਹੀਂ ਹੁੰਦਾ ਜੀ। ਬਸ ਹੈ ਨਾਮ ਜਪ ਕੇ ਹੀ ਅਭੇਦ ਹੋਣਾਗਾ। ਉਹਦੇ ਨਾਮ ਜਪੇ ਤੋਂ ਬਿਨਾ ਬਿਨ ਹਰ ਭਜਨ ਨਹੀਂ ਛੁਟਕਾਰਾ। ਬਸ ਛੁਟਕਾਰਾ ਨਹੀਂ ਹੋਣਾ ਉਹਦੇ ਭਜਨ ਤੋਂ ਬਿਨਾ। ਗੱਲ ਤਾਂ ਭਜਨ ਨਾਲ ਹੀ ਬਣਨੀ ਪਿਆਰਿਓ, ਸੇਵਾ ਸਿਮਰਨ ਦੇ ਨਾਲ ਬਣਨੀ ਹੈ। ਕਿਉਂਕਿ ਜਿਹੜੀ ਸੇਵਾ ਹੁੰਦੀ ਹੈ ਇਹ ਵੀ ਪਰਮਾਤਮਾ ਸਮਝ ਕੇ ਸੇਵਾ ਕਰਨੀ ਵੀ ਸਭ ਵਿੱਚ ਪਰਮਾਤਮਾ ਹੀ ਹੈ। ਭਾਈ ਮੰਝ ਨੂੰ ਆਖਿਆ ਸੀ ਨਾ ਗੁਰੂ ਅਰਜਨ ਦੇਵ ਮਹਾਰਾਜ ਨੇ, ਕਹਿੰਦੇ ਭਾਈ ਮੰਝ ਜਦੋਂ ਤੂੰ ਗੁਰੂ ਘਰ ਦੇ ਭਾਂਡੇ ਮਾਂਜੇਗਾ ਨਾ ਤਾਂ ਚੇਤੇ ਰੱਖੀ, ਇਹ ਭਾਂਡੇ ਮਾਂਜਦਿਆਂ ਮਾਂਜਦਿਆਂ ਜਿਵੇਂ ਜਿਵੇਂ ਭਾਂਡੇ ਚਮਕਾਈ ਜਾਏਗਾ, ਅੱਗੇ ਸੁਆਹ ਨਾਲ ਭਾਂਡੇ ਮਾਂਜਦੇ ਹੁੰਦੇ ਤੁਹਾਨੂੰ ਪਤਾ ਹੈ, ਜਿਵੇਂ ਜਿਵੇਂ ਭਾਂਡੇ ਚਮਕਾਈ ਜਾਏਗਾ ਵਾਹਿਗੁਰੂ ਦਾ ਸਿਮਰਨ ਕਰੀ ਚੱਲੀ, ਉਵੇਂ ਉਵੇਂ ਤੇਰਾ ਮਨ ਚਮਕੀ ਜਾਊਗਾ। ਕਿਉਂਕਿ ਸੇਵਾ ਦੇ ਨਾਲ ਸਿਮਰਨ ਜੁੜ ਜਾਂਦਾ ਹੈ ਜੀ। ਸੇਵਾ ਵੀ ਨਿਮਰਤਾ ਵਾਲਾ ਮਨੁੱਖ ਹੀ ਕਰ ਸਕਦਾ ਪਿਆਰਿਓ, ਨਹੀਂ ਸੇਵਾ ਵੀ ਬਹੁਤ ਔਖੀ ਹੈ। ਆਕਾਰ ਸੇਵਾ ਵਾਲੇ ਮਹਾਂਪੁਰਸ਼ ਸਾਡੇ ਕੋਲੇ ਪਹੁੰਚੇ ਲੱਖੀ ਜੰਗਲ ਸਾਹਿਬ ਤੋਂ। ਪਿਆਰਿਓ ਸੇਵਾ ਕਰਨੀ ਬਹੁਤ ਔਖੀ ਹੈ, ਗੱਲਾਂ ਕਰਨੀਆਂ ਸੌਖੀਆਂ ਹੈ, ਜਦੋਂ ਮੰਗਣਾ ਪੈਂਦਾ ਨਾ ਉਦੋਂ ਪਤਾ ਲੱਗਦਾ ਵੀ ਲੋਕ ਕੀ ਕੁਛ ਬੋਲਦੇ ਆ। ਬੋਲੀ ਜਾਣ ਦੀ ਸੁਰਤ ਦੇ ਵਿੱਚ ਤਾਂ ਬਸ ਪਰਮਾਤਮਾ ਦਾ ਨਾਮ ਹੋਵੇ, ਕਿਉਂਕਿ ਕਿਹੜਾ ਕਿਸੇ ਵਾਸਤੇ ਆਪਦੇ ਵਾਸਤੇ ਮੰਗਣਾ ਪਿਆਰਿਓ। ਜੇ ਕੋਈ ਮਨੁੱਖ ਆਪਦੇ ਵਾਸਤੇ ਮੰਗਦਾ ਹੋਵੇ ਤਾਂ ਆਪਾਂ ਕਹੀਏ ਭਾਈ ਗੁਰੂ ਤੇ ਗੁਰੂ ਦੀਆਂ ਸੰਗਤਾਂ ਵਾਸਤੇ ਜੋ ਕੁਛ ਬਣ ਰਿਹਾ ਗਾ ਉਹਦੇ ਹੁਕਮ ਵਿੱਚ ਹੈ ਚੱਲਣਾ ਬਸ। ਜੇ ਕੋਈ ਬੋਲਦਾ ਭਾਈ ਮਹਾਂਪੁਰਸ਼ਾਂ ਨੂੰ, ਸਤਪੁਰਸ਼ਾਂ ਨੂੰ, ਕੋਈ ਗੱਲ ਨਹੀਂ ਭਾਈ। ਬਾਬਾ ਕਬੀਰ ਜੀ ਨੇ ਵੀ ਆਖਿਆ, ਨਿੰਦੋ ਲੋਗੋ ਨਿੰਦੋ ਮੂੰਹ ਕੋ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ, ਹਿਰਦੈ ਸੁਧ ਜੋ ਨਿੰਦਾ ਹੋਏ, ਹਮਰੇ ਕਪਰੇ ਨਿੰਦਕ ਧੋਏ। ਕਹਿੰਦੇ ਜਿਹੜੇ ਮਨੁੱਖ ਅੰਦਰੋਂ ਸ਼ੁੱਧ ਹੋਣ, ਬਾਹਰੋਂ ਲੋਕ ਨਿੰਦਿਆ ਕਰਨ, ਹਿਰਦੈ ਸੁੱਧ ਜੋ ਨਿੰਦਾ ਹੋਏ। ਕਹਿੰਦੇ ਤੁਹਾਡਾ ਹਿਰਦਾ ਸ਼ੁੱਧ ਹੋਣਾ ਚਾਹੀਦਾ, ਸਾਫ਼ ਅੰਦਰੋਂ, ਤੁਸੀਂ ਨਾ ਮਾੜੇ ਹੋਵੋ।
ਵੀ ਜਿਵੇਂ ਲੋਕ ਕਹਿੰਦੇ ਆ, ਲੋਕ ਤਾਂ ਆਪਦੇ ਮੁਤਾਬਕ ਆਪਦਾ ਅੰਦਾਜ਼ਾ ਲਾਉਂਦੇ ਆ ਨਾ, ਜੇ ਜੇ ਆਪ ਠੱਗੀਆਂ ਕਰਦੇ ਆ, ਬੇਈਮਾਨੀਆਂ ਕਰਦੇ ਆ, ਉਹੋ ਜਿਹੇ ਦੂਜੇ ਨੂੰ ਬਣਾ ਦਿੰਦੇ ਆ ਬਸ। ਕਿਉਂਕਿ ਮਨੁੱਖ ਮਨੁੱਖ ਨੂੰ ਉਵੇਂ ਸਮਝਦਾ ਹੈ ਵੀ ਜਿਵੇਂ ਅਸੀਂ ਆਪ ਹੈ, ਖੁਦ ਆਪ ਹੁੰਦੇ ਆ ਨਾ, ਕਿਸੇ ਦਾ ਅੰਦਾਜ਼ਾ ਵੀ ਅਸੀਂ ਉਵੇਂ ਲਾ ਦਿੰਦੇ ਆ, ਤੇ ਰੱਬ ਦੇ ਪਿਆਰਿਆਂ ਦਾ ਅੰਦਾਜ਼ਾ ਵੀ ਕਈ ਵਾਰ ਉਵੇਂ ਲੱਗ ਜਾਂਦਾ ਵੀ ਇਹ ਵੀ ਇਹੋ ਜਿਹਾ ਹੀ ਹੋਊਗਾ ਕੋਈ। ਸੋ ਨਹੀਂ ਭਾਈ, ਰੱਬ ਦੇ ਪਿਆਰੇ ਸੇਵਾ ਸਿਮਰਨ ਵਾਲੇ ਵੀ ਹੁੰਦੇ ਆ। ਸੋ ਭਾਈ ਬੇਨਤੀ ਹੈ ਕਿ ਮਹਾਂਪੁਰਸ਼ਾਂ ਨੇ ਬੋਲਣਾ ਜੀ ਦੋ ਸ਼ਬਦ। ਹਾਂ, ਸੋ ਹਾਂਜੀ, ਹਾਂ, ਸੇਵਾ ਇਕੱਠੀ ਕਰ ਰਹੇ ਹੈ ਜੀ, ਗੁਰੂ ਦੀਆਂ ਸੰਗਤਾਂ ਵਿੱਚ ਪਹੁੰਚੇ ਹੈ ਜੀ, ਜੀ ਆਇਆਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ ਦਾ। ਸੋ ਸੰਗਤਾਂ ਨੇ ਭਾਈ ਨਗਰ ਨੇ ਵੱਧ ਤੋਂ ਵੱਧ ਸੇਵਾ ਕਰਨ ਦੀ ਕਿਰਪਾਲਤਾ ਕਰਨੀ। ਆਓ ਸਾਰੇ ਜਪੀਏ ਭਾਈ ਜੋ ਆਪਾਂ ਪੰਕਤੀ ਬੋਲਦੇ ਹੁੰਦੇ ਆ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।